ਵਾਹਿਗੁਰੂ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰ ਉਬਰੈ, ਤਿਤੈ ਲੇਹੁ ਉਬਾਰ। ਜਿਤ ਦੁਆਰ ਉਬਰੈ, ਤਿਤੈ ਲੇਹੁ ਉਬਾਰ। ਸਤਿਗੁਰ ਸੁਖ ਵੇਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨਾ ਸੂਝਈ, ਹਰ ਬਿਨ ਬਖਸ਼ਨ ਹਾਰ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਵਾਹਿਗੁਰੂ। ਅਗੰਮ ਨਿਗਮ ਸਤਿਗੁਰੂ ਦਿਖਾਇਆ, ਅਗੰਮ ਨਿਗਮ ਸਤਿਗੁਰੂ ਦਿਖਾਇਆ। ਕਰ ਕਿਰਪਾ ਆਪਣੇ ਘਰ ਆਇਆ। ਅੰਜਨ ਮਾਹੇ ਨਿਰੰਜਨ ਜਾਤਾ, ਜਿਨ ਕੋ ਨਦਰ ਤੁਮਾਰੀ ਜੀਉ।
ਅਗਮ ਨਿਗਮ, ਅਗਮ ਸ਼ਾਸਤਰ, ਨਿਗਮ ਵੇਦ, ਛੇ ਸ਼ਾਸਤਰ ਜੋ ਹਨ, ਅਗਮ ਨਿਗਮ ਚਾਰ ਵੇਦ। ਅਗਮ ਨਿਗਮ ਸਤਿਗੁਰੂ ਦਿਖਾਇਆ, ਕਰ ਕਿਰਪਾ ਆਪਣੇ ਘਰ ਆਇਆ। ਜਿਸ ਤੇ ਵਾਹਿਗੁਰੂ ਨੇ ਕਿਰਪਾ ਕੀਤੀ, ਉਸ ਨੂੰ ਸਤਿਗੁਰੂ ਨੇ ਇਹ ਦਿਖਾ ਦਿੱਤਾ ਕਿ ਜੋ ਅਗਮ ਨਿਗਮ ਕੀ ਹੈ। ਅਗਮ ਨਿਗਮ, ਕਿਉਂਕਿ ਸਤਿਗੁਰੂ ਜੀ ਨੇ ਇਸ ਤੋਂ ਪਹਿਲੀ ਪੰਕਤੀ ਦੇ ਵਿੱਚ ਉਪਦੇਸ਼ ਕੀਤਾ ਹੈ, ਆਪਣ ਲੀਆ ਕਿਛੂ ਨਾ ਪਾਈਐ, ਕਰ ਕਿਰਪਾ ਕਲ ਧਾਰੀ ਜੀਉ। ਆਪਣ ਲੀਆ ਕਿਛੂ ਨਾ ਪਾਈਐ, ਆਪਣੀ ਅਕਲ ਦੇ ਨਾਲ ਕੁਛ ਵੀ ਆਤਮਿਕ ਜੀਵਨ ਦਾ ਕੁਛ ਵੀ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਆਪਣੀ ਅਕਲ ਚਤੁਰਾਈ ਦੇ ਨਾਲ ਇਹ ਆਤਮਿਕ ਜੀਵਨ ਦਾ ਕੁਛ ਵੀ ਨਹੀਂ ਪ੍ਰਾਪਤ ਕੀਤਾ ਜਾ ਸਕਦਾ। ਕਰ ਕਿਰਪਾ ਕਲ ਧਾਰੀ ਜੀਉ, ਜਿਸ ਤੇ ਉਸ ਵਾਹਿਗੁਰੂ ਨੇ ਕਿਰਪਾ ਕਰਕੇ ਆਪਣੀ ਸੱਤਿਆ ਪਾ ਦਿੱਤੀ, ਆਪਣੀ ਕਲ ਆਪਣੀ ਸੱਤਿਆ ਵਿੱਚ ਰੱਖ ਦਿੱਤੀ, ਜਿਸ ਦੇ ਵਿੱਚ ਉਹ ਹੀ ਫਿਰ ਆਤਮਿਕ ਜੀਵਨ ਦਾ ਕੁਛ ਪ੍ਰਾਪਤ ਕਰਦਾ ਹੈ। ਇਸ ਤੋਂ ਬਿਨਾਂ ਕੁਛ ਵੀ ਉਹ ਪ੍ਰਾਪਤ ਨਹੀਂ ਕਰ ਸਕਦਾ। ਇਹ ਹੈ ਅਗਮ ਨਿਗਮ, ਕਿ ਜਿਸ ਵਾਹਿਗੁਰੂ ਨੇ ਕਿਰਪਾ ਕਰਕੇ ਸਤਿਗੁਰ ਰਾਹੀਂ ਇਹ ਅਗਮ ਨਿਗਮ ਦਿਖਾ ਦਿੱਤਾ ਕਿ ਆਤਮਿਕ ਜੀਵਨ ਦੀ ਕੁਛ ਵੀ ਪ੍ਰਾਪਤੀ ਆਪ ਨਹੀਂ ਕੀਤੀ ਜਾ ਸਕਦੀ। ਉਹ ਜਦੋਂ ਉਹ ਵਾਹਿਗੁਰੂ ਕਿਰਪਾ ਕਰਦਾ ਹੈ, ਆਪਣੀ ਸੱਤਿਆ ਅੰਦਰ ਰੱਖ ਦਿੰਦਾ ਹੈ, ਫਿਰ ਹੀ ਆਤਮਿਕ ਜੀਵਨ ਦੀ ਪ੍ਰਾਪਤੀ ਹੁੰਦੀ ਹੈ। ਇਹ ਅਗਮ ਨਿਗਮ ਸਤਿਗੁਰੂ ਨੇ ਜਿਸ ਨੂੰ ਦਿਖਾ ਦਿੱਤਾ। ਕਰ ਕਿਰਪਾ ਆਪਣੇ ਘਰ ਆਇਆ, ਉਹ ਮਨੁੱਖ ਫਿਰ ਆਪਣੇ ਘਰ ਦੇ ਵਿੱਚ ਆ ਗਿਆ, ਆਪਣੇ ਘਰ, ਆਪਣੇ ਨਿੱਜ ਘਰ ਦੇ ਵਿੱਚ, ਆਪਣੇ ਅੰਤਰ ਆਤਮੇ ਟਿਕ ਗਿਆ। ਉਸ ਦਾ ਫਿਰ ਮਨ ਡੋਲਣੋਂ ਹਟ ਗਿਆ, ਉਸ ਦਾ ਮਨ ਸਥਿਰ ਹੋ ਗਿਆ, ਉਹ ਆਪਣੇ ਨਿੱਜ ਘਰ ਦੇ ਵਿੱਚ ਵਸ ਗਿਆ। ਅੰਜਣ ਮਾਹੇ ਨਿਰੰਜਣ ਜਾਤਾ, ਜਿਨ ਕੋ ਨਦਰ ਤੁਮਾਰੀ ਜੀਉ।
ਜਿਨ੍ਹਾਂ ਉੱਤੇ ਹੈ ਵਾਹਿਗੁਰੂ ਤੇਰੀ ਨਜ਼ਰ ਹੁੰਦੀ ਹੈ, ਤੂੰ ਮਿਹਰ ਦੀ ਨਿਗਾਹ ਕਰਦਾ ਹੈ, ਉਹ ਫਿਰ ਇਸ ਅੰਜਨ ਦੇ ਵਿੱਚ, ਇਹ ਜਗਤ ਜੋ ਮਾਇਆ ਦਾ ਮੋਹ ਰੂਪ ਅੰਜਨ ਹੈ, ਇਸ ਦੇ ਵਿੱਚ ਉਸ ਵਾਹਿਗੁਰੂ ਨੂੰ ਜਾਣ ਲੈਂਦਾ। ਨਿਰੰਜਨ ਜੋ ਅੰਜਨ ਤੋਂ ਰਹਿਤ ਹੈ, ਜੋ ਮਾਇਆ ਦੇ ਮੋਹ ਤੋਂ ਰਹਿਤ ਹੈ, ਉਸ ਨੂੰ ਜਾਣ ਲੈਂਦਾ ਹੈ। ਜਿਸ ਉੱਤੇ ਜਿਨ ਕਉ ਨਦਰ ਤੁਮਾਰੀ ਜੀਓ, ਜਿਨ੍ਹਾਂ ਦੇ ਉੱਤੇ ਵਾਹਿਗੁਰੂ ਤੁਹਾਡੀ ਨਜ਼ਰ ਬਖਸ਼ਿਸ਼ ਹੁੰਦੀ ਹੈ, ਤੁਸੀਂ ਮਿਹਰ ਦੀ ਨਿਗਾਹ ਕਰਦੇ ਹੋ, ਫਿਰ ਉਹ ਇਸ ਜਗਤ ਰੂਪੀ ਜੋ ਅੰਜਨ ਹੈ, ਮਾਇਆ ਦਾ ਮੋਹ ਹੈ ਜੋ, ਉਸ ਦੇ ਵਿੱਚ ਹੀ ਉਸ ਵਾਹਿਗੁਰੂ ਨਿਰੰਜਨ ਨੂੰ ਜਾਣ ਲੈਂਦਾ ਹੈ। ਗੁਰਮੁਖ ਹੋਵੈ ਸੋ ਤਤ ਪਾਏ, ਜਿਹੜਾ ਗੁਰਮੁਖ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ, ਉਹ ਤਤ ਪਾਏ, ਉਹ ਜੀਵਨ ਦਾ ਮਨੋਰਥ ਸਮਝ ਲੈਂਦਾ ਹੈ ਕਿ ਇਹ ਜੀਵਨ ਕਿਸ ਕੰਮ ਲਈ ਮਿਲਿਆ ਹੈ, ਅਸੀਂ ਇਸ ਸੰਸਾਰ ਦੇ ਵਿੱਚ ਕਿਸ ਕੰਮ ਲਈ ਆਏ ਹਾਂ। ਉਹ ਗੁਰੂ ਦੀ ਸ਼ਰਨ ਦੇ ਵਿੱਚ ਪੈ ਕੇ ਇਹ ਅਸਲੀਅਤ ਨੂੰ ਸਮਝ ਲੈਂਦਾ ਹੈ, ਜੀਵਨ ਮਨੋਰਥ ਨੂੰ ਸਮਝ ਲੈਂਦਾ ਹੈ। ਆਪਣਾ ਆਪ ਵਿੱਚੋਂ ਗਵਾਏ, ਅਤੇ ਆਪਣਾ ਆਪ ਆਪਾ ਭਾਵ ਆਪਣੀ ਅੰਦਰੋਂ ਹਉਮੈ ਨੂੰ ਖਤਮ ਕਰ ਲੈਂਦਾ ਹੈ। ਸਤਿਗੁਰ ਬਾਝੋਂ ਸਭ ਧੰਦ ਕਮਾਵੈ, ਵੇਖੋ ਮਨ ਵਿਚਾਰੀ ਜੀਓ। ਆਪਣੇ ਮਨ ਦੇ ਵਿੱਚ ਇਹ ਵਿਚਾਰ ਕਰਕੇ ਦੇਖ ਲਓ ਕਿ ਸਤਿਗੁਰੂ ਤੋਂ ਬਿਨਾਂ ਇੱਥੇ ਸਾਰੇ ਹੀ ਮਾਇਆ ਦੇ ਧੰਦਿਆਂ ਦੇ ਵਿੱਚ ਲੱਗੇ ਹੋਏ ਹਨ, ਉਹ ਧੰਦ ਹੀ ਕਮਾ ਰਹੇ ਹਨ ਉਸ ਵਾਹਿਗੁਰੂ ਨੂੰ ਭੁੱਲ ਕੇ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਏਕਸ ਬਿਨ ਸਭ ਧੰਦ ਹੈ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਇਹ ਮਾਇਆ ਦਾ ਮੋਹ ਸਭ ਵਿਅਰਥ ਹੈ। ਉਸ ਇੱਕ ਤੋਂ ਬਿਨਾਂ, ਉਸ ਇੱਕ ਦੇ ਵਿੱਚ ਜੁੜਨ ਤੋਂ ਬਿਨਾਂ ਹੋਰ ਪਾਸੇ ਕਿਤੇ ਲੱਗਣਾ ਸਾਰੇ ਹੀ ਧੰਦ ਹੀ ਹਨ। ਇਸ ਕਰਕੇ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹਨ, ਸਤਿਗੁਰ ਬਾਝੋਂ ਸਭ ਧੰਦ ਕਮਾਵੈ, ਵੇਖੋ ਮਨ ਵਿਚਾਰੀ ਜੀਓ। ਇੱਕ ਭਰਮ ਭੂਲੇ ਫਿਰੈ ਅਹੰਕਾਰੀ।
ਇੱਕ, ਕਿਉਂਕਿ ਕੱਕੇ ਨੂੰ ਸਿਹਾਰੀ ਹੈ ਇੱਕ ਦਾ, ਅਰਥਾਤ ਇਹ ਬਹੁਵਚਨ, ਕਈ ਇਹੋ ਜਿਹੇ, ਕਈ ਜੀਵ ਇਹੋ ਜਿਹੇ ਹਨ, ਕਈ ਮਨੁੱਖ ਇਹੋ ਜਿਹੇ ਹਨ, ਭਰਮ ਭਰਮ ਭਟਕਣਾ ਦੇ ਵਿੱਚ ਪੈ ਕੇ ਭੂਲੇ ਆਪਣੇ ਜੀਵਨ ਰਸਤੇ ਤੋਂ ਭੁੱਲ ਜਾਂਦੇ ਹਨ। ਅਸਲ ਜੋ ਜੀਵਨ ਦਾ ਰਸਤਾ ਹੈ ਉਸ ਤੋਂ ਭੁੱਲ ਜਾਂਦੇ ਹਨ, ਭਟਕਣਾ ਦੇ ਵਿੱਚ ਪਾ ਕੇ। ਫਿਰੈ ਅਹੰਕਾਰੀ, ਅਤੇ ਅਹੰਕਾਰੀ ਆਪਣੇ ਆਪ ਨੂੰ ਤਿਆਗੀ ਸਮਝ ਕੇ ਅਹੰਕਾਰ ਦੇ ਵਿੱਚ ਫਿਰਦੇ ਹਨ। ਇਕ ਨਾ ਗੁਰਮੁਖ ਹਉਮੈ ਮਾਰੀ, ਪਰ ਇੱਕ ਇਹੋ ਜਿਹੇ ਹਨ ਗੁਰਮੁਖ ਜਨ, ਗੁਰੂ ਦੀ ਸ਼ਰਨ ਦੇ ਵਿੱਚ ਆਏ ਹਨ, ਉਹਨਾਂ ਨੇ ਆਪਣੇ ਅੰਦਰੋਂ ਹਉਮੈ ਨੂੰ ਖਤਮ ਕਰ ਲਿਆ ਹੈ। ਸੱਚਾ ਸ਼ਬਦ ਰਤੇ ਬੈਰਾਗੀ, ਹੋਰ ਭਰਮ ਭੂਲੇ ਗਾਵਾਰੀ ਜੀਓ। ਬੈਰਾਗੀ ਇੱਕ ਜੋਗੀਆਂ ਦਾ ਫਿਰਕਾ ਜੋ ਕਹਿੰਦੇ ਹਨ ਅਸੀਂ ਮਾਇਆ ਤੋਂ ਉਪਰਾਮ ਹੋ ਗਏ ਹਾਂ, ਬੈਰਾਗੀ। ਪਰ ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਕਹਿੰਦੇ ਹਨ ਅਸਲ ਬੈਰਾਗੀ ਹੈ ਕੌਣ ਹੈ? ਸੱਚੈ ਸ਼ਬਦ ਰਤੇ, ਜਿਹੜੇ ਉਸ ਵਾਹਿਗੁਰੂ ਦੇ ਸੱਚਾ ਜਿਹੜਾ ਸਦਾ ਰਹਿਣ ਵਾਲਾ ਹੈ, ਅਵਿਨਾਸ਼ੀ ਹੈ, ਉਸ ਸੱਚੇ ਦੇ ਸ਼ਬਦ ਦੇ ਵਿੱਚ, ਉਸ ਸੱਚੇ ਸਦਾ ਰਹਿਣ ਵਾਲੇ ਵਾਹਿਗੁਰੂ ਦੀ ਸਿਫਤ ਸਲਾਹ ਦੀ ਬਾਣੀ ਦੇ ਵਿੱਚ ਰਤੇ ਹੋਏ ਹਨ, ਉਹ ਹਨ ਅਸਲ ਬੈਰਾਗੀ। ਇਹ ਜੋ ਮਾਇਆ ਤੋਂ ਕਹਿੰਦੇ ਹਨ ਅਸੀਂ ਉਪਰਾਮ ਹੋਏ ਹਾਂ, ਅਸੀਂ ਬੈਰਾਗੀ ਹਾਂ, ਸਤਿਗੁਰੂ ਜੀ ਕਹਿੰਦੇ ਨੇ ਜਿਹੜੇ ਉਸ ਵਾਹਿਗੁਰੂ ਦੇ ਸਿਫਤ ਸਲਾਹ ਦੀ ਬਾਣੀ ਦੇ ਵਿੱਚ ਰੰਗੇ ਹੋਏ ਹਨ, ਅਸਲ ਉਹ ਬੈਰਾਗੀ ਹਨ। ਸੱਚੈ ਸ਼ਬਦ ਰਤੇ ਬੈਰਾਗੀ, ਹੋਰ ਭਰਮ ਭੂਲੇ ਗਾਵਾਰੀ ਜੀਓ। ਹੋਰ ਤਾਂ ਭਰਮ ਦੇ ਵਿੱਚ ਭੁੱਲੇ ਹੋਏ ਹਨ, ਮੂਰਖ ਹਨ, ਗਵਾਰ ਹਨ। ਗੁਰਮੁਖ ਜਿਨੀ ਨਾਮ ਨਾ ਪਾਇਆ, ਮਨਮੁਖ ਬਿਰਥਾ ਜਨਮ ਗਵਾਇਆ। ਜਿਨ੍ਹਾਂ ਨੇ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ, ਗੁਰਮੁਖ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਨਾਮ ਨਾ ਪਾਇਆ, ਨਾਮ ਦੀ ਪ੍ਰਾਪਤੀ ਨਹੀਂ ਕੀਤੀ, ਕਿਉਂਕਿ ਨਾਮ ਮਿਲਣਾ ਹੈ ਗੁਰੂ ਦੇ ਕੋਲੋਂ। ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਨਾਮ ਦੀ ਪ੍ਰਾਪਤੀ ਨਹੀਂ ਕੀਤੀ, ਮਨਮੁਖ ਬਿਰਥਾ ਜਨਮ ਗਵਾਇਆ। ਇਹੋ ਜਿਹੇ ਮਨਮੁਖਾਂ ਨੇ ਫਿਰ ਆਪਣਾ ਇਹ ਜੋ ਜਨਮ ਅਮੋਲਕ ਜਨਮ ਮਿਲਿਆ ਸੀ, ਇਸ ਅਮੋਲਕ ਜਨਮ ਨੂੰ ਬਿਰਥਾ ਗਵਾ ਦਿੱਤਾ। ਅੱਗੇ ਵਿਣ ਨਾਮੈ ਕੋ ਬੇਲੀ ਨਾਹੀ, ਬੂਝੈ ਗੁਰ ਵਿਚਾਰੀ ਜੀਉ। ਅੱਗੇ ਉਸ ਪਰਲੋਕ ਦੇ ਵਿੱਚ ਨਾਮ ਤੋਂ ਬਿਨਾਂ ਕਿਸੇ ਨੇ ਵੀ ਸਹਾਈ ਨਹੀਂ ਹੋਣਾ। ਇਹ ਨਾਮ ਮਿਲਣਾ ਹੈ ਗੁਰੂ ਦੀ ਬਖਸ਼ਿਸ਼ ਦੁਆਰਾ। ਗੁਰਮੁਖ ਬਣ ਕੇ, ਮਨਮੁਖ ਜੋ ਹਨ ਉਹ ਨਾਮ ਦੀ ਪ੍ਰਾਪਤੀ ਨਹੀਂ ਕਰ ਸਕਦੇ। ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਗੁਰਮੁਖ ਬਣ ਕੇ ਹੀ ਨਾਮ ਦੀ ਪ੍ਰਾਪਤੀ ਹੁੰਦੀ ਹੈ। ਅਤੇ ਅੱਗੇ ਵਿਣ ਨਾਮੈ ਕੋ ਬੇਲੀ ਨਾਹੀ, ਨਾਮ ਤੋਂ ਬਿਨਾਂ ਅੱਗੇ ਕੋਈ ਫਿਰ ਸਾਥੀ ਨਹੀਂ ਰਹਿੰਦਾ, ਕੋਈ ਸਾਥੀ ਬਣਦਾ ਹੀ ਨਹੀਂ ਹੈ। ਇੱਕ ਨਾਮ ਹੀ ਹੈ ਜੋ ਸਦਾ ਨਾਲ ਸਾਥ ਨਿਭਾਉਂਦਾ ਹੈ। ਬੂਝੈ ਗੁਰ ਵਿਚਾਰੀ ਜੀਉ, ਪਰ ਕੋਈ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਇਸ ਵਿਚਾਰ ਨੂੰ ਸਮਝਦਾ ਹੈ। ਅੰਮ੍ਰਿਤ ਨਾਮ ਸਦਾ ਸੁਖ ਦਾਤਾ। ਅੰਮ੍ਰਿਤ ਨਾਮ, ਅੰਮ੍ਰਿਤ ਆਤਮਿਕ ਜੀਵਨ ਦੇਣ ਵਾਲਾ ਨਾਮ, ਉਹ ਨਾਮ ਜਿਸ ਦੀ ਪ੍ਰਾਪਤੀ ਦੇ ਨਾਲ ਆਤਮਿਕ ਜੀਵਨ ਦੀ ਪ੍ਰਾਪਤੀ ਹੁੰਦੀ ਹੈ, ਇਹੋ ਜਿਹਾ ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਇਹ ਅੰਮ੍ਰਿਤ ਨਾਮ ਸਦਾ ਹੀ ਆਨੰਦ ਦੇਣ ਵਾਲਾ ਹੈ। ਗੁਰ ਪੂਰੈ ਜੁਗ ਚਾਰੇ ਜਾਤਾ, ਪਰ ਇਹ ਨਾਮ ਦੀ ਪ੍ਰਾਪਤੀ ਪੂਰੇ ਗੁਰੂ ਦੇ ਰਾਹੀਂ, ਜੁਗ ਚਾਰੇ ਸਦਾ ਹੀ, ਸਦਾ ਹੀ ਗੁਰੂ, ਪੂਰੇ ਗੁਰੂ ਦੇ ਰਾਹੀਂ ਇਸ ਨਾਮ ਦੀ ਪ੍ਰਾਪਤੀ ਹੁੰਦੀ ਹੈ। ਪੂਰੇ ਗੁਰੂ ਦੇ ਨਾਮ ਦੇ ਰਾਹੀਂ ਇਹ ਨਾਮ ਜਾਣਿਆ ਜਾਂਦਾ ਹੈ। ਜਿਸ ਤੂੰ ਦੇਵੇਂ ਸੋਈ ਪਾਏ, ਨਾਨਕ ਤਤ ਵਿਚਾਰੀ ਜੀਉ। ਇਹ ਵਾਹਿਗੁਰੂ ਜੀਓ, ਜਿਸ ਤੂੰ ਦੇਵੇਂ ਸੋਈ ਪਾਏ, ਜਿਸ ਦੇ ਉੱਤੇ ਤੂੰ ਕਿਰਪਾ ਕਰਦਾ ਹੈ, ਤੂੰ ਮਿਹਰ ਦੀ ਨਿਗਾਹ ਕਰਦਾ ਹੈ, ਤੂੰ ਬਖਸ਼ਿਸ਼ ਕਰਦਾ ਹੈ, ਤੂੰ ਮਹਿਰਾਮਤ ਕਰਦਾ ਹੈ, ਉਹੀ ਨਾਮ ਦੀ ਪ੍ਰਾਪਤੀ ਕਰਦਾ ਹੈ। ਤੇਰੀ ਬਖਸ਼ਿਸ਼ ਤੋਂ ਬਿਨਾਂ ਕੋਈ ਵੀ ਨਾਮ ਦੀ ਪ੍ਰਾਪਤੀ ਨਹੀਂ ਕਰ ਸਕਦਾ। ਜਿਸ ਤੂੰ ਦੇਵੇਂ ਸੋਈ ਪਾਏ, ਨਾਨਕ ਤਤ ਵਿਚਾਰੀ ਜੀਉ। ਇਹ ਨਾਨਕ ਫਿਰ ਉਹ ਇਹੋ ਜਿਹਾ ਜਿਸ ਨੂੰ ਕਿ ਤੂੰ ਨਾਮ ਦੀ ਬਖਸ਼ਿਸ਼ ਕਰ ਦਿੰਦਾ ਹੈ, ਉਹ ਫਿਰ ਤਤ ਵਿਚਾਰੀ, ਜੀਵਨ ਮਨੋਰਥ ਕੀ ਹੈ ਇਸ ਨੂੰ ਸਮਝ ਲੈਂਦਾ ਹੈ, ਜੀਵਨ ਦੇ ਭੇਦ ਨੂੰ ਸਮਝ ਲੈਂਦਾ ਹੈ ਕਿ ਇਹ ਮਨੁੱਖਾ ਜਨਮ ਸਾਨੂੰ ਕਿਸ ਲਈ ਮਿਲਿਆ ਹੈ, ਉਸ ਨੂੰ ਸਮਝ ਲੈਂਦਾ ਹੈ। ਕਿਉਂਕਿ ਇਹ ਮਨੁੱਖਾ ਜਨਮ ਜਿਹੜਾ ਮਿਲਿਆ ਹੈ ਉਸ ਵਾਹਿਗੁਰੂ ਦੇ ਨਾਲ ਅਭੇਦ ਹੋਣ ਲਈ ਮਿਲਿਆ ਹੈ। ਉਸ ਵਾਹਿਗੁਰੂ ਦੇ ਨਾਲ ਮਿਲਿਆ ਜਾ ਸਕਦਾ ਹੈ। ਗੁਰੂ ਜਦੋਂ ਨਾਮ ਦੀ ਬਖਸ਼ਿਸ਼ ਕਰਦੇ ਹਨ, ਨਾਮ ਦੇ ਨਾਲ ਜੁੜ ਕੇ ਹੀ ਉਸ ਵਾਹਿਗੁਰੂ ਦੇ ਨਾਲ ਮਿਲਿਆ ਜਾ ਸਕਦਾ ਹੈ। ਸੋ ਗੁਰ ਨਾਨਕ ਤਤ ਵਿਚਾਰੀ ਜੀਓ। ਤਤ ਵਿਚਾਰੀ, ਅਸਲੀ ਸਾਡਾ ਜੀਵਨ ਮਨੋਰਥ ਕੀ ਹੈ, ਉਹ ਗੁਰੂ ਤੋਂ ਹੀ ਇਹ ਪਤਾ ਲੱਗਦਾ ਹੈ ਕਿ ਅਸੀਂ ਇਸ ਸੰਸਾਰ ਦੇ ਵਿੱਚ ਕਿਸ ਕਰਕੇ ਆਏ ਹਾਂ, ਸਾਡਾ ਜੀਵਨ ਜੀਵਨ ਮਨੋਰਥ ਕੀ ਹੈ। ਸਤਿਗੁਰ ਕਿਰਪਾ ਕਰਨ, ਜੋ ਉਪਦੇਸ਼ ਕਰਦੇ ਹਨ ਉਹ ਉਪਦੇਸ਼ ਸਾਡੇ ਹਿਰਦੇ ਵਿੱਚ ਵਸਣ, ਤਾਂ ਜੋ ਇਹ ਜੋ ਅਮੋਲਕ ਜਨਮ ਉਸ ਵਾਹਿਗੁਰੂ ਮਿਲਿਆ ਹੈ, ਪ੍ਰਾਪਤ ਹੋਇਆ ਹੈ, ਲੱਖਾਂ ਚੁਰਾਸੀ ਚੁਰਾਸੀ ਲੱਖ ਜੂਨਾਂ ਚੋਂ ਭਟਕਦੇ ਹੋਏ ਜਨਮ ਦੀ ਪ੍ਰਾਪਤੀ ਹੋਈ ਹੈ, ਇਹ ਜਨਮ ਜੋ ਹੈ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।